ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel ਉੱਪਰ ਜੀ। ਅੱਜ ਤੁਹਾਨੂੰ ਇੱਕ ਝੋਨੇ ਦੇ ਬੀਜ ਜਿਹਦੀ ਬਾਹਲੀ ਚਰਚਾ ਚੱਲ ਰਹੀ ਆ ਫੇਸਬੁੱਕ ਤੇ, ਇੰਸਟਾਗ੍ਰਾਮ ਤੇ, YouTube ਤੇ, ਝੋਨਾ ਜਿਹੜਾ ਹੈਗਾ ਪੰਜਾਬ ਨੰਬਰ 1, ਤੇ ਉਹ ਝੋਨਾ ਤੁਹਾਨੂੰ ਦਿਖਾਉਂਦੇ ਆ ਜੀ ਅੱਜ ਬਿਲਕੁਲ ਐਨ ਓਕੇ। ਦੇਖ ਸਕਦੇ ਹੋ ਤੁਸੀਂ ਝੋਨਾ ਇਹ ਪੰਜਾਬ ਨੰਬਰ 1 ਆ। ਕੋਈ ਕਹੀ ਜਾਂਦਾ ਵੀ ਜਿਹਤੇ ਪੱਤਾ ਵਾਲਾ ਉਹ ਪੰਜਾਬ ਨੰਬਰ 1 ਨਹੀਂ, ਇਹ ਉਹ ਜੀ ਜਾਂ PB1 ਹੋਰ ਆ। ਪੰਜਾਬ ਨੰਬਰ 1 ਤੇ PB1 ਇੱਕੋ ਵੈਰਾਈਟੀ ਹੈ ਜੀ ਇਹ। ਆਹ ਤੁਸੀਂ ਦੇਖ ਸਕਦੇ ਹੋ ਝੋਨਾ, ਇਹ ਤਕਰੀਬਨ 14 ਜੂਨ ਦੀ ਇਹਦੀ ਲਵਾਈ ਹੋਈ ਹੋਈ ਆ। ਤੇ ਮੇਰੇ ਹਿਸਾਬ ਨਾਲ ਵੀ ਇਹ ਪੂਸੇ 44 ਦੇ ਨਾਲੋਂ, ਯਾਨੀ ਕਿ ਪੂਸਾ 44 ਦੇ ਨਾਲੋਂ ਤਕਰੀਬਨ 10-15 ਕੁ ਦਿਨ ਹੀ ਘੱਟ ਲੈਂਦਾ ਹੋਊ, ਕੋਈ ਬਾਹਲਾ ਫਰਕ ਤਾਂ ਹੋਣਾ ਨਹੀਂ। ਤੇ ਪਰਾਲ ਤੁਸੀਂ ਦੇਖ ਸਕਦੇ ਹੋ ਝੋਨੇ ਦੇ ਉੱਪਰ, ਤੇ ਬਾਕੀ ਮੁੰਜਰ ਸਾਰਾ ਕੁਝ ਦੇਖ ਸਕਦੇ ਹੋ। ਬਾਕੀ ਇਹ ਵੈਰਾਈਟੀ ਨੂੰ ਹਲਦੀ ਰੋਗ ਵੀ ਨਹੀਂ ਆਇਆ, ਕਿਉਂਕਿ ਜਿਹੜੇ ਪੂਸਾ 44 ਨੇ ਉਹਨਾਂ ਨੂੰ ਹਲਦੀ ਰੋਗ ਬਹੁਤ ਜ਼ਿਆਦਾ ਵਾ, ਜਾਂ PR 126 ਨੂੰ ਵੀ ਹੈਗਾ ਵਾ। ਤੇ ਇਹਦਾ ਥੋੜ੍ਹਾ ਜਿਹਾ ਕਈ ਵੀ ਕਾਰਨ ਥੋੜ੍ਹਾ ਲੇਟ, ਕਿਉਂਕਿ ਪਨੀਰੀ ਲੇਟ ਸੀ ਥੋੜ੍ਹੀ, 20 ਕੁ ਦਿਨਾਂ ਦੀ ਪਨੀਰੀ ਵੀ ਲੱਗੀ ਹੋਈ ਸੀਗੀ। ਤੇ ਆਹ ਤੁਸੀਂ ਦੇਖ ਸਕਦੇ ਹੋ ਝੋਨਾ, ਯਾਨੀ ਕਿ ਅਨਾਜ ਵੱਲੋਂ ਤਾਂ ਖੇਤ ਆ ਕੇ ਦੋ ਘੜੀ ਬਹਿਣ ਨੂੰ ਚਿੱਤ ਕਰਦਾ ਵੀ ਯਾਰ ਝੋਨਾ ਹਨਾ, ਕਿਆ ਬਾਤ ਹੀ ਆ। ਜਿਵੇਂ ਤੁਸੀਂ ਕਹਿ ਸਕਦੇ ਵੀ ਡੋਗਰ ਪੂਸਾ ਹੁੰਦਾ ਵਾ, ਉਹਦੇ ਬਰਾਬਰ ਝੋਨਾ, ਉਨੀ ਹਾਈਟ ਕਰ ਜਾਂਦਾ ਚੰਗੇ ਡਾਕਰ ਵਾਹਣਾਂ 'ਚ। ਤੇ ਇਹ ਨਰਮ ਪਾਣੀ 'ਚ ਵੀ ਹੁੰਦਾ, ਨਰਮ ਵਾਹਣ 'ਚ ਵੀ ਹੁੰਦਾ ਇਹ, ਤੇ ਯੂਰੀਆ ਨੂੰ ਘੱਟ ਲੱਗੇ। ਇਹ ਹੁਣ ਝੋਨੇ ਨੂੰ ਤਿੰਨ ਤਿੰਨ ਗੱਟੇ ਯੂਰੀਆ ਪਿਆ, ਤੁਸੀਂ ਦੇਖ ਸਕਦੇ ਹੋ ਮੁੰਜਰ ਅਨਾਜ ਨਾਲ ਡੱਕਿਆ ਪਿਆ ਝੋਨਾ। ਤੇ ਜਿਵੇਂ ਲੋਕੀ ਕਹਿੰਦੇ ਪੰਜਾਬ ਨੰਬਰ 1, ਤੇ ਵਾਕਈ ਪੰਜਾਬ ਨੰਬਰ 1 ਆ। ਇਹ ਤੇ ਹਜੇ ਤੱਕ ਸਿਰਫ ਦੋ ਸਪਰੇਆਂ ਹੋਈਆਂ ਵਾ, ਤੇ ਮੇਰੇ ਹਿਸਾਬ ਨਾਲ ਵੀ ਹੁਣ ਇਹਨੇ ਪਾਰ ਲੱਗ ਹੀ ਜਾਣਾ ਕੰਮ। ਯਾਨੀ ਇੱਕ ਕਮੀ ਤਾਂ ਇਹ 'ਚ ਜ਼ਰੂਰ ਹੈਗੀ ਆ ਵੀ ਜਿਵੇਂ ਹੁਣ ਇਹੋ ਜਿਹੇ ਤੇ ਜੇ ਕਈ ਤੇਲਾ ਤੂਲਾ ਪੈ ਜਾਵੇ ਤਾਂ ਸਪਰੇਅ ਕਰਨੀ ਪੈ ਜਾਵੇ, ਤਾਂ ਇਹਦੇ ਤੇ ਸਪਰੇਅ ਕਰਨੀ ਮੇਰੇ ਹਿਸਾਬ ਨਾਲ ਯਾਰ ਬਹੁਤ ਔਖੀ ਆ, ਕਿਉਂਕਿ ਯਾਰ ਹੁਣ ਇਹੋ ਜਿਹਾ ਇੰਨਾ ਭਾਰਾ ਝੋਨਾ ਇਹਦੇ ਵਿੱਚ ਦੀ ਲੰਘਣਾ ਹੀ ਬਹੁਤ ਔਖਾ ਵਾ। ਤੇ ਦੇਖ ਸਕਦੇ ਹੋ ਤੁਸੀਂ, ਪਰ ਫਿਲਹਾਲ ਦੀ ਘੜੀ ਇਹ ਝੋਨੇ ਨੂੰ ਕੋਈ ਬਿਮਾਰੀ ਨਹੀਂ ਹੈਗੀ ਗੀ। ਤੇ ਇਹ ਆਹ ਜਿਹੜਾ ਵਾ ਇਹ ਵੀ ਪੰਜਾਬ ਨੰਬਰ 1 ਹੀ ਆ। ਇਹ 20 ਤਰੀਕ ਤੋਂ ਬਾਅਦ ਲੱਗਿਆ ਹੋਇਆ, ਥੋੜ੍ਹਾ ਲੇਟ ਲੱਗਿਆ ਵਾ। ਤੇ ਝੋਨਾ ਇਹ ਵੀ ਠੀਕ ਹੈ, ਥੋੜ੍ਹਾ ਜਿਹਾ ਪਛੇਤਾ ਵਾ, ਪਰ ਫਿਲਹਾਲ ਦੀ ਘੜੀ ਬਹੁਤ ਓਕੇ ਰਿਪੋਰਟ ਆ। ਤੇ ਆਹ ਤੁਸੀਂ ਦੇਖ ਸਕਦੇ ਹੋ ਝੋਨਾ, ਮੁੰਜਰ ਵੀ ਦੇਖ ਸਕਦੇ ਹੋ ਤੁਸੀਂ, ਵਧੀਆ ਪਕਾ ਵੱਲ ਨੂੰ ਜਾ ਰਿਹਾ ਝੋਨਾ। ਤੇ ਐਵੇਂ ਬੀਜ ਇਹਦਾ ਵਾਧੂ ਮਿਲ ਜਾਣਾ ਵਾ, ਯਾਨੀ ਜੇ ਕਿਸੇ ਵੀਰ ਨੇ ਬੀਜ ਲੈਣਾ ਹੋਇਆ, ਬੀਜ ਆਪਾਂ ਜ਼ਰੂਰ ਦੇ ਦਿਆਂਗੇ ਉਹਨੂੰ, ਕੋਈ ਇਹ ਨਹੀਂ ਵੀ ਐਵੇਂ ਵਾਧੂ ਘਾਟੂ ਰੇਟ ਹਨਾ। ਤੇ ਉਹ ਬੰਦੇ ਆਪਾਂ ਨੂੰ ਦੱਸ ਦੇਣ ਜਿਹਨੇ ਲੈਣਾ ਵਾ। ਨਾ ਆਪਾਂ ਕੋਈ ਬੀਜ ਵੇਚਣ ਵਾਲਾ ਕੰਮ ਕੀਤਾ ਵਾ ਤੇ ਨਾ ਆਪਾਂ ਨੂੰ ਲੋੜ ਆ, ਕਿਉਂਕਿ ਆਪਾਂ ਇਹਨਾਂ ਚੀਜ਼ਾਂ ਦੇ ਹਾਮੀ ਨਾਮੀ ਨਹੀਂ ਗੇ ਵੀ ਕਿ ਐਵੇਂ ਕਿਸੇ ਨੂੰ ਗਲਤ ਚੀਜ਼ਾਂ ਰੈਕਮੈਂਡ ਕਰੀ ਜਾਣੀਆਂ ਹਨਾ, ਵੀ ਭਾਈ ਅਸੀਂ ਬੀਜ ਵੇਚਣਾ ਵਾ। ਤੇ ਜਿਹੜੇ ਵੀ ਬੰਦੇ ਨੇ ਹਾਂ ਬੀਜ ਲੈਣਾ ਵਾ, ਉਹ ਬੰਦੇ ਨੂੰ ਬੀਜ ਜ਼ਰੂਰ ਮਿਲ ਜੂਗਾ। ਹੱਥੀਂ ਝਾੜ ਲਾਂਗੇ ਬੀਜ, ਜਿਹੜੀ ਸਾਡੀ ਮਿਹਨਤ ਲੇਬਰ ਉਸ ਹਿਸਾਬ ਨਾਲ ਦੇਵਾਂਗੇ। ਇਹ ਨਹੀਂ ਵੀ 50 ਰੁਪਏ ਕਿੱਲੋ, 40 ਰੁਪਏ ਕਿੱਲੋ, ਜਿਹੜੇ ਹਿਸਾਬ ਨਾਲ ਬਣਦਾ ਰੇਟ ਹੋਇਆ ਉਸ ਹਿਸਾਬ ਨਾਲ ਤੁਸੀਂ ਬੀਜ ਸਾਥੋਂ ਲਿਜਾ ਸਕਦੇ ਹੋ, ਦੇ ਦਿਆਂਗੇ। ਤੇ ਬਾਕੀ ਯਾਰ ਮੇਰੇ ਹਿਸਾਬ ਨਾਲ ਤਾਂ ਝੋਨਾ ਵੀ PR 126 ਨਾਲੋਂ ਵੀ ਝੋਨਾ ਵਧੀਆ ਇਹ। ਹਾਂ, ਥੋੜ੍ਹਾ ਜਿਹਾ ਗੇਤਾ ਜ਼ਰੂਰ ਲਾਉਣਾ ਪੈਂਦਾ ਤੇ ਪਰ ਫਿਲਹਾਲ ਦੀ ਘੜੀ ਜਿਹੜਾ ਝੋਨਾ ਵਾ ਪੂਰਾ ਇੱਕ ਨੰਬਰ ਝੋਨਾ ਵਾ। ਦੱਸਿਓ ਦੇਖ ਕੇ ਕਿਵੇਂ ਲੱਗਿਆ ਤੁਹਾਨੂੰ ਝੋਨਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਪਣਾ ਨਵੀਆਂ ਵੀਡੀਓ ਦੇਖਣ ਲਈ ਚੈਨਲ ਕਰ ਲਿਓ ਸਬਸਕ੍ਰਾਈਬ। ਤੇ ਇਹਨੂੰ ਤੇਲਾ ਤੂਲਾ ਬਹੁਤ ਘੱਟ ਪੈਂਦਾ ਵਾ ਤੇ ਸ਼ੀਤ ਪਲਾਟ ਵੀ ਬਹੁਤ ਘੱਟ ਪੈਂਦੀ ਆ। ਤੇ ਜਿਉਂਦੇ ਵਸਦੇ ਰਹੋ, ਵੀਡੀਓ ਨੂੰ ਸ਼ੇਅਰ ਐਂਡ ਸਪੋਰਟ ਦੱਬ ਕੇ ਕਰੋ ਜੀ। ਸਤਿ ਸ਼੍ਰੀ ਅਕਾਲ।